ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਅੱਜ ਆਪਾਂ ਬਾਈ ਕੋਲ ਪਹੁੰਚੇ ਆ, ਬਾਈ ਦੀ ਘਰ ਦੀ ਵਹਿੜ ਆ ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਤੇ ਨਾਮ ਕੀ ਹੈ ਜੀ ਆਪਣਾ?
ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਬਾਈ ਦਾ ਨਾਂ। ਤੇ ਹਾਂਜੀ, ਵਹਿੜ ਦੀ ਡਿਟੇਲ ਦੱਸੋ ਕੀ ਹੈ ਜੀ?
ਪਹਿਲੇ ਸੂਏ ਸੂਣਾ ਜੀ ਇਹਨੇ।
ਪਹਿਲੇ ਸੂਏ ਸੂਣਾ ਵਹਿੜ ਨੇ। ਕਿੰਨੇ ਦਿਨਾਂ ਦੀ ਕੱਚੀ ਹੈ ਜੀ ਹਜੇ?
ਇਹ ਪੱਚੀ ਤਰੀਕ ਨੂੰ ਦਿਨ ਪੂਰੇ ਜੀ ਇਹਦੇ।
ਪੱਚੀ ਤਰੀਕ ਨੂੰ ਬਾਈ ਦਿਨ ਪੂਰੇ ਆ।
ਆਉਣ ਵਾਲੀ
ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਆ ਬਾਈ, ਥੱਲੋਂ ਬਹੁਤ ਜ਼ਿਆਦਾ ਚੰਗੀ ਆ, ਥਣ ਬੰਨੇ ਦੀ ਥੋੜ੍ਹੇ ਦਰਮਿਆਨੇ ਕੱਦ ਦੀ ਆ, ਬਾਡੀ ਬਣਤਰ ਤੁਸੀਂ ਦੇਖ ਸਕਦੇ ਹੋ, ਠੰਡੀ ਸੀਲ ਆ ਵਹਿੜ। ਮਾੜਾ ਤੋਰਾ ਦਿਖਾ ਦਿਓ ਜੀ। ਮੂੰਹ ਮੱਥੇ ਦੀ ਚੰਗੀ ਆ ਬਾਈ, ਤੋਰਾ ਦੇਖ ਸਕਦੇ ਹੋ। ਜਿਹੜਾ ਬਾਈ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ, ਜੇ ਕੋਈ ਸਾਥੋਂ ਮਿਸਟੇਕ ਰਹਿ ਗਈ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਹਵਾਨਾ ਦੇਖ ਸਕਦੇ ਹੋ, ਥਣ ਬੰਨੇ ਦੀ ਚੰਗੀ ਆ ਬਾਈ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਹੋਰ ਪੁੱਛਦੇ ਹਾਂ। ਬਾਈ ਜੀ, ਤੁਹਾਡੇ ਹਿਸਾਬ ਨਾਲ ਕਿੰਨਾ ਕੁ ਦੁੱਧ ਦੇ ਦੂਗੀ ਜੀ?
ਸੋਲਾਂ ਸਤਾਰਾਂ ਲੀਟਰ ਦੇਊ।
ਸੋਲਾਂ ਸਤਾਰਾਂ ਲੀਟਰ ਬਾਈ, ਇਹ ਆਸ ਆ, ਕਨਫਰਮ ਨਹੀਂ ਵੀ ਸੋਲਾਂ ਸਤਾਰਾਂ ਲੀਟਰ ਦੁੱਧ ਦਊਗੀ। ਤੇ ਬਾਈ ਜੀ ਆਪਾਂ ਮੁੱਲ ਕਿੰਨਾ ਕਰਦੇ ਹਾਂ ਜੀ ਇਹਦਾ?
ਪੰਤਾਲੀ ਹਜ਼ਾਰ ਰੁਪਏ।
ਮੁੱਲ ਇਹਦਾ ਬਾਈ ਪੰਤਾਲੀ ਹਜ਼ਾਰ ਰੁਪਇਆ ਕਰਦੇ। ਮਾਣ ਕੀਤਾ ਜਾਊਗਾ ਜੀ?
ਹਾਂਜੀ।
ਮਾਣ ਕੀਤਾ ਜਾਊਗਾ। ਤੁਸੀਂ ਵਹਿੜ ਦੇਖ ਸਕਦੇ ਹੋ, ਚੰਗੀ ਵਹਿੜ ਆ ਬਾਈ, ਬਹੁਤ ਸੋਹਣੀ ਆ। ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ ਦਸ ਪੰਜ ਸੌ ਤੇਈ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਇਕਹੱਤਰ ਦਸ ਪੰਜ ਸੌ ਤੇਈ।
ਹਾਂਜੀ, ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਸ ਕਰਦੇ ਹਾਂ ਵੀ ਤੁਹਾਡੇ ਵਾਸਤੇ ਆਪਾਂ ਹਰ ਰੋਜ਼ ਵਧੀਆ ਤੋਂ ਵਧੀਆ ਨਵੀਂ ਵੀਡੀਓ ਲੈ ਕੇ ਆਇਆ ਕਰਾਂਗੇ। ਤੇ thank you ਬਾਈ ਜੀ।